मेरी जान पर फजल अपना बेहद और बेहिसाब किया। ख्वाब में दस्तार पर, ऊंचे कोहसार पर, दिल के सुरों से कहो, दाऊद का शिगायो। ख्वाब में दस्तार पर, ऊंचे कोहसार पर, दिल के सुरों से कहो, दाऊद का शिगायो। मैं परेशान था।
ਅੱਜ ਦੀ ਇਹ ਨਵੀਂ ਸਵੇਰ ਤੁਹਾਡੇ ਸਾਰਿਆਂ ਦੇ ਜੀਵਨ ਦੇ ਲਈ ਬਹੁਤ ਹੀ ਖੁਸ਼ੀ ਅਤੇ ਆਨੰਦ ਦੇ ਨਾਲ ਭਰੀ ਹੋਈ ਹੋਵੇ। ਮੇਰੇ ਪਿਆਰੇ ਅਜ਼ੀਜ਼, ਪਵਿੱਤਰ ਬਾਈਬਲ ਵਿੱਚ ਮੱਤੀ ਦੀ ਅੰਜੀਲ ਸੋਲਾਂ ਅਧਿਆਏ ਉਸ ਦੀ ਚੌਦਾਂ ਆਇਤ ਵਿੱਚ ਇਸ ਤਰ੍ਹਾਂ ਲਿਖਿਆ ਹੈ, ਉਹ ਬੋਲੇ, ਕਈ ਤਾਂ ਯੋਹੰਨਾ ਬਪਤਿਸਮਾ ਦੇਣ ਵਾਲਾ ਕਹਿੰਦੇ ਹਨ ਅਤੇ ਕਈ ਏਲੀਆ ਅਤੇ ਕਈ ਯਿਰਮਿਯਾਹ ਜਾਂ ਨਬੀਆਂ ਵਿੱਚੋਂ ਕੋਈ। ਪ੍ਰਭੂ ਯੀਸ਼ੂ ਮਸੀਹ ਜੀ ਨੇ ਜਦੋਂ ਚੇਲਿਆਂ ਤੋਂ ਪੁੱਛਿਆ ਕਿ ਲੋਕ ਮੇਰੇ ਬਾਰੇ ਕੀ ਕਹਿੰਦੇ ਹਨ, ਤਾਂ ਚੇਲਿਆਂ ਨੇ ਕਿਹਾ ਕਿ ਲੋਕਾਂ ਦੇ ਮਨ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਵਿਚਾਰ ਹਨ, ਜਿਹੜੇ ਕਿ ਸੱਚਾਈ ਤੋਂ ਬਿਲਕੁਲ ਅਲੱਗ ਹਨ। ਪਰ ਪ੍ਰਭੂ ਆਪਣੇ ਚੇਲਿਆਂ ਨੂੰ ਦੱਸਣਾ ਚਾਹੁੰਦੇ ਸੀ ਕਿ ਸੱਚਾਈ ਕੀ ਹੈ। ਅੱਜ ਵੀ ਜਦੋਂ ਲੋਕ ਪ੍ਰਭੂ ਯੀਸ਼ੂ ਮਸੀਹ ਜੀ ਦੇ ਕੋਲ ਆਉਂਦੇ ਹਨ ਤਾਂ ਉਸ ਦੇ ਪਿੱਛੇ ਬਹੁਤ ਸਾਰੇ ਕਾਰਨ ਹੁੰਦੇ ਹਨ, ਜਿਵੇਂ ਕਿ ਕੋਈ ਚਾਹੁੰਦਾ ਹੈ ਕਿ ਮੈਨੂੰ ਕਿਸੇ ਬਿਮਾਰੀ ਤੋਂ ਆਰਾਮ ਮਿਲ ਜਾਵੇ, ਜਿਸ ਨੂੰ ਪਿਆਰੋ ਪ੍ਰਭੂ ਦੇਣ ਦੀ ਤਾਕਤ ਵੀ ਰੱਖਦੇ ਹਨ। ਪਰ ਪਿਆਰੋ, ਉਸ ਦਾ ਇਸ ਧਰਤੀ ਉੱਪਰ ਮਨੁੱਖੀ ਰੂਪ ਵਿੱਚ ਪੈਦਾ ਹੋਣ ਦਾ ਉਦੇਸ਼ ਕੀ ਇਹੋ ਹੀ ਸੀ? ਕੋਈ ਚਾਹੁੰਦਾ ਹੈ ਕਿ ਉਸ ਦਾ ਵਿਆਹ ਹੋ ਜਾਵੇ, ਬੱਚੇ ਹੋ ਜਾਵਣ, ਉੱਚੀ ਪਦਵੀ ਮਿਲ ਜਾਵੇ, ਧਨ ਦੇ ਵਿੱਚ ਵਾਧਾ ਹੋ ਜਾਵੇ ਆਦਿ। ਉਹ ਇਹ ਸਭ ਕੁਝ ਕਰਨ ਵਿੱਚ ਸਮਰੱਥੀ ਹੈ, ਪਰ ਕੀ ਉਸ ਦਾ ਮਨੁੱਖੀ ਰੂਪ ਧਾਰਨ ਕਰਕੇ ਇਸ ਸੰਸਾਰ ਵਿੱਚ ਪੈਦਾ ਹੋਣ ਦਾ ਇਹੋ ਹੀ ਕਾਰਨ ਸੀ? ਨਹੀਂ ਪਿਆਰੋ, ਉਹ ਤਾਂ ਆਪਣੀ ਕੁਰਬਾਨੀ ਦੇ ਰਾਹੀਂ ਮਨੁੱਖਾਂ ਨੂੰ ਪਾਪ ਦੀ ਮਾਫੀ ਤੋਂ ਬਚਾ ਕੇ ਸਵਰਗ ਦੇ ਵਿੱਚ ਲੈ ਜਾਣ ਦੇ ਲਈ ਆਇਆ ਸੀ। ਉਸਨੇ ਉਸ ਆਨੰਦ ਨਿਮਿਤ ਜੋ ਉਸਦੇ ਅੱਗੇ ਰੱਖਿਆ ਹੋਇਆ ਸੀ, ਲਾਜ ਦੀ ਗੱਲ ਨਾ ਸਮਝ ਕੇ ਸਲੀਬ ਦੇ ਦੁੱਖਾਂ ਨੂੰ ਸਹਿਣ ਕਰ ਲਿਆ ਤੇ ਪਰਮੇਸ਼ਰ ਦੇ ਸਿੰਘਾਸਨ ਦੇ ਅੱਗੇ ਬਿਰਾਜਮਾਨ ਹੋਇਆ। ਪਿਆਰੋ, ਕੀ ਤੁਸੀਂ ਅੱਜ ਆਪਣੀ ਮੁਕਤੀ ਲਈ ਪ੍ਰਭੂ ਯੀਸ਼ੂ ਮਸੀਹ ਜੀ ਦੇ ਕੋਲ ਆਉਣਾ ਨਹੀਂ ਚਾਹੋਗੇ? ਤੁਸੀਂ ਹੀ ਉਸ ਦਾ ਆਨੰਦ ਹੋ। ਧੰਨਵਾਦ।